ਚਰਨਿਆ, ਆ ਜਿਹੜੇ ਜਵਾਕ ਜੇ ਬੈਠੇ ਆ ਨਾ, ਹਾਂ, ਨਵੀਂ ਨਵੀਂ ਮੁੱਛ ਜੀ ਫੁੱਟਦੀ ਐ, ਜਾਂ ਤਾਂ ਇਹ ਲੱਗਦੇ ਆ ਚਿੱਟਾ ਪੀਣ, ਤੇ ਜਾਂ ਅੱਜ ਕੱਲ੍ਹ ਬਣਦੇ ਆ, ਤੈਨੂੰ ਪਤਾ, ਗੈਂਗਸਟਰ।
ਹੂੰ। ਆ ਪਿੱਟੀ ਜਿਹੜੇ, ਹਾਂ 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 ਹਾਂ, ਸਮਝ ਗਿਆ ਮੈਂ।
ਹਾਂ, ਤੇ ਇਹਨਾਂ ਦੇ ਨਾ ਰੋਬ ਝਾੜਦਾ ਰਹੀਂ ਲੰਘਦਾ ਟੱਪਦਾ।
ਉਹ ਗੱਲ ਹੀ ਕੋਈ ਨਹੀਂ, ਆਪਾਂ ਇਹ ਜੇ ਕੰਮ 'ਚ ਨਹੀਂ ਪੈਣ ਦਿੰਦੇ ਜੋ ਐਵੇਂ ਆਪਣੇ ਹੁੰਦੇ ਖੰਘ ਗਏ ਯਾਰ, ਕਮਾਲ ਹੋ ਗਈ।
ਹਾਂ, ਤੇ ਖੰਘਣ ਨਹੀਂ ਦੇਣੇ ਇਹ ਜਵਾਕ ਆ, ਫਿਰ ਤੇਰੇ ਹੁੰਦੇ ਸਾਨੂੰ ਕਾਹਦਾ ਉਹ। ਹੂੰ ਹਾਂ ਹਾਂ, ਚਾ ਪੱਲੇ ਆਪਣੇ ਕੱਖ ਹੀ ਨਹੀਂ।
ਆਪਾਂ ਬੈਲ ਪੁਣਾ ਐਵੇਂ ਕੀਤਾ ਇੰਨੇ ਸਾਲ, ਕਮਾਲ। ਐ ਐ ਕਿਉਂਕਿ ਨਾ ਮੇਰਾ ਸਾਲਾ ਸਾਰਾ ਸਵਾਦ ਗਲ ਦੇਗਾ ਤੂੰ ਜਵਾਕ ਜੇ ਤਾਂ ਮੈਂ ਚੱਕ ਮੈਂ ਝੱਗ ਵਾਂਗੂ ਪਾ ਦੂੰ ਯਾਰ, ਕਮਾਲ ਕਰਦਾ ਤੂੰ।
ਉਹ ਚੱਲ ਬੋਲਿਆ ਗਿਆ, ਚੱਲ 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 ਚੱਲ। ਨਹੀਂ ਨਹੀਂ, ਕਾਹੇ ਫਿਰ ਇਹਨਾਂ ਨੂੰ
ਮੈਂ ਕਰਿਆ ਕੀਤਾ ਕੀ ਇੰਨੇ ਸਾਲ?
ਝਾੜਦੇ ਫਿਰ ਮੂੰਹ ਵਾਲੀ ਜੁੱਲੀ ਵਾਂਗੂ ਭੈਣ ਚੋਦਾਂ ਨੂੰ।
ਬਸ ਬਸ ਝਾੜ ਤੇ ਝਾੜ ਤੇ, ਗੱਲ ਹੀ ਕੋਈ ਨਹੀਂ। ਹੋਰ ਸ਼ੇਰ ਬੱਗਿਓ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਕਾਲ। ਹੋਰ ਪੁੱਤ ਕਿਵੇਂ ਹੋ, ਕੀ ਕਰੀ ਜਾਂਦੇ ਹੋ?
ਠੀਕ ਹੈ, ਠੀਕ ਹੈ। ਹੋਰ ਬਾਈ?
ਹੋਰ ਠੀਕ ਠਾਕ ਹੈ?
ਠੀਕ ਠਾਕ, ਵਧੀਆ।
ਵਧੀਆ ਜੀ, ਵਧੀਆ।
ਕੁਝ ਨਹੀਂ, ਗੇਮ ਖੇਡੀ ਜਾਂਦੇ ਸੀ।
ਬਾਹਲੇ ਕੰਜ ਆ ਗੇਮਾਂ ਖੇਡਦੇ ਹੁੰਦੇ ਯਾਰ, ਕੋਈ ਗੱਲ ਹੈ ਜਵਾਕਾਂ ਵਾਲੀ? ਬੰਦਿਆਂ ਵਾਲੇ ਕੰਮ ਕਰਿਆ ਕਰੋ। ਓਏ ਆਹ ਕੋਈ ਗੇਮਾਂ ਬੰਦਿਆਂ ਵਾਲੀ ਗੱਲ ਹੈ ਇਹ?
ਹੂੰ ਚੱਲ ਜੇਬ ਚ ਪਾ ਲਾ।
ਨਹੀਂ, ਹਾਂ, ਸਹੀ ਗੱਲ ਹੈ ਬਾਈ ਤਾਂ।
ਮੈਂ ਨਾ ਮੈਂ ਜਦੋਂ ਤੁਹਾਡੇ ਜਿੱਡਾ ਸੀ ਨਾ, ਤੁਸੀਂ ਤਾਂ ਆ ਖੇਡੀ ਜਾਂਦੇ ਹੋ ਗੇਮਾਂ ਗੁੰਮਾਂ, ਅਸੀਂ ਤਾਂ ਖੇਡਦੇ ਇੱਕ ਦੂਜੇ ਦੇ ਉੱਤੇ ਚੜ੍ਹਨਾ।
ਹਾਂ
ਐਵੇਂ ਨਹੀਂ ਤੁਹਾਡਾ ਤਾਇਆ ਬੈਲੀ ਬਣ ਗਿਆ।
ਹਾਂ
ਤੁਹਾਡੇ ਤਾਏ ਨੇ ਨਾ ਇੱਕ ਤੁਹਾਨੂੰ ਮੈਂ ਹੋਰ ਦੱਸਾਂ, ਕਦੇ ਵੀ ਕੋਈ ਲੋੜ ਪੈ ਜੇ, ਕੋਈ ਬਾਹਰ ਅੰਦਰ ਐਵੇਂ ਕੁੱਟ ਕੱਟ ਖਾ ਕੇ ਨਾ ਆ ਜਾਇਓ, ਕਦੇ ਪਿੰਡ ਦਾ ਨਾਂ ਬਦਨਾਮ ਕਰਾ ਦਿਓ ਕਦੇ ਵੀ ਲੋੜ।
ਹਾਂ ਹਾਂ ਹਾਂ। ਤਾਇਆ ਇਦੋਂ ਪਹਿਲਾਂ ਤਾਂ ਵੀਹ ਪੱਚੀ ਵਾਰੀ ਕੁੱਟ ਖਾ ਲਈ।
ਇਹ ਮੈਂ ਤੇਰੇ ਹੀ ਮਾਰੂੰ ਪਹਿਲਾਂ ਤਾਂ ਦੋ ਤਿੰਨ ਤੇ ਪ- ਤੈਨੂੰ ਪਤਾ ਨਹੀਂ ਸੀ ਸਾਰਾ ਪਿੰਡ ਮੈਨੂੰ ਏਰੀਆ ਜਾਣਦਾ, ਪੁੱਛੇ ਇਹਨੂੰ ਕੁਆਲ ਨੂੰ।
ਮੈਨੂੰ ਪਤਾ ਹੀ ਨਹੀਂ ਸੀ ਤਾਇਆ ਤੇਰਾ।
ਹੂੰ
ਤੂੰ ਤੂੰ ਤੂੰ
ਲੈ
ਇਹ ਤਾਂ ਮੋਬਾਈਲਾਂ 'ਚ ਬੰਦੇ ਮਾਰਨ ਵਾਲੇ ਐ।
ਪਤਾ ਤੈਨੂੰ ਤਾਇਆ ਦਾ?
ਮੇਰੀ ਸੁਣ ਲਓ ਗੱਲ, ਹਾਂ ਮੇਰੀ ਗੱਲ ਸੁਣੋ, ਤੂੰ ਸੁਣ ਵੀ, ਤੂੰ ਸਿਆਣਾ ਕਾਕੇ।
ਹਾਂਜੀ ਹਾਂਜੀ।
ਹਾਂ
ਕੋਈ ਵੀ ਲੋੜ ਪੈ ਜੇ, ਕਦੇ ਕੋਈ ਤੰਗ ਕਰਦਾ ਹੋਵੇ, ਕੋਈ ਕਿਸੇ ਨੂੰ ਕੁੱਟਣਾ ਹੋਵੇ, ਕੋਈ ਚੀਜ਼ ਚੂਜ਼ ਕਿਸੇ ਤੋਂ ਖੋਹ ਕੇ ਲਿਆਉਣੀ ਹੋਵੇ, ਤੇ ਤੁਹਾਡੇ ਤਾਏ ਨੂੰ ਯਾਦ ਕਰ ਲਿਓ, ਨੇਰੀਆਂ ਹੀ ਪੱਟ ਦਿਆਂਗੇ ਯਾਰ।
ਹਾਂ
ਇਹ ਜਿਹੀਆਂ ਗੇਮਾਂ ਗੂਮਾਂ ਨਾ ਖੇਡਿਆ ਕਰੋ ਤੇ ਧਿਆਨ ਰੱਖਿਓ, ਗਾਂਹ ਨੂੰ ਕਦੇ ਵੀ ਲੋੜ ਪੈ ਜੇ ਤੇ ਤੇਰੇ ਤਾਏ ਨੂੰ ਸੱਦ ਲਿਓ, ਗੱਲ ਹੀ ਕੋਈ ਨਹੀਂ।
ਹਾਂ ਹਾਂ।
ਕਿਤੇ ਵੀ ਕਿਤੇ ਐਵੇਂ ਬੇਇੱਜ਼ਤੀ ਨਾ ਕਰਾ ਦਿਓ।
ਬਸ ਘੰਟੀ ਮਾਰਦੇ ਤੁਸੀਂ।
ਮੈਨੂੰ ਤਾਂ ਨਾ ਏਰੀਆ ਜਾਣਦਾ ਪੁੱਤ, ਤੈਨੂੰ ਪਿੰਡ 'ਚ ਬੈਠੇ ਨੂੰ ਨਹੀਂ ਪਤਾ ਸੀ। ਚੱਲ ਗਾਂਹ ਨੂੰ ਧਿਆਨ ਰੱਖਿਓ, ਕਦੇ ਵੀ ਲੋੜ ਪੈ ਜੇ ਮੈਨੂੰ ਯਾਦ ਕਰ ਲਿਆ ਕਰੋ, ਠੀਕ ਹੈ?
ਠੀਕ ਹੈ ਤਾਇਆ, ਠੀਕ ਹੈ ਤਾਂ ਧੰਨਵਾਦ ਤਾਇਆ ਜੀ।
ਚੰਗਾ ਪੁੱਤ। ਠੀਕ ਠੀਕ ਕਰਿਆ ਕਮਾਲ, ਮੈਂ ਠੀਕ ਕਰਿਆ ਜਵਾਕਾਂ ਇਹਨਾਂ ਨਾਲ।
ਕਰਿਆ ਤਾਂ ਠੀਕ, ਪਰ ਨਾ ਕਬਜੇ ਕੁਬਜੇ ਵਾਲੀਆਂ ਗੱਲਾਂ ਸੁਣਾ ਇਹਨਾਂ ਨੂੰ, ਫੇਰ ਪ੍ਰਭਾਵ ਪੈਂਦਾ ਜਵਾਕਾਂ ਦੇ।
ਉਹ ਕੋਈ ਨਹੀਂ, ਇਹ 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 ਰੋ ਰੋਜ਼ ਹੀ ਬੈਠੇ ਨੇ, ਕੱਲ ਨੂੰ ਕੱਢੂ ਲੱਡੇ।
ਕਬਜੇ ਵਾਲੀਆਂ ਗੱਲਾਂ ਸੁਣਾ ਕਰ,
ਮੈਂ ਅੱਜ ਤਾਂ ਕੁਝ ਵੀ ਨਹੀਂ ਸੁਣਾਇਆ ਇਹਨਾਂ ਨੂੰ।
ਬਸ ਝਾੜੀ ਰੱਖਿਆ ਕਰ ਇਹਨਾਂ ਨੂੰ।
ਮੈਂ ਕੱਲ ਨੂੰ ਯਾਰ ਮੈਂ ਕਹਿੰਦਾ ਅੰਦਰ ਹੀ ਹਿਲਾ ਦੂੰ ਕਮਾਲ, ਤੂੰ ਕਮਾਲ ਬਸ ਲੈ ਬੈਲ ਪੁਣੇ ਆਪਾਂ ਕੀਤੇ ਵੀ ਇਕਬਾਲ, ਕੀ ਹੋ ਗਿਆ?
ਬਾਬਾ ਬਾ ਚਰਨ, ਇਹਨਾਂ ਨੂੰ ਨਹੀਂ ਉੱਠਣ ਦੇਣਾ ਯਾਰ ਪਿੰਡ 'ਚ।
ਲੰਡੂ ਬੈਲ ਪੁਣੇ ਕਰਿਆ ਤਾਂ ਕੀ ਹੋ ਗਿਆ?
ਹਾਂ
ਕੁੱਟ ਖਾਧੀ ਐ ਤਾਂ ਇਹ ਜਵਾਕਾਂ ਇਹਨਾਂ ਨੂੰ ਨਹੀਂ ਫਿਰ ਆਪਾਂ ਦਵਾਲ ਇਹਨਾਂ ਕੇ ਫੁੱਦੂ ਬਣਾਂਗੇ, ਕਮਾਲ ਹੋ ਗਈ।
ਹਾਂ, ਖਾਧੀ ਹੈ ਸਾਰੀ ਉਮਰ ਆਪਾਂ ਕਿਹੜਾ ਮਾਰ। ਹਾਂ, ਪਤਾ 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 ਹੈ। ਹਾਂ ਹਾਂ।
ਬਾਈ ਇਹ ਛੈ ਕੀ ਹੈ? ਮੈਨੂੰ ਲੱਗਦਾ ਇਹ ਤਾਂ ਮੈਨੂੰ ਲੱਗਦਾ ਘੁੰਗਰੂ ਪਾ ਕੇ ਨੱਚਣ ਵਾਲਾ ਖੁਸਰਾ ਆਇਆ ਲੱਗਦਾ।
ਉਹ ਕੁਛ ਨਹੀਂ ਯਾਰ, ਪਤਾ ਕੀ ਹੈ, ਪੱਲੇ ਕੱਖ ਨਹੀਂ, ਉਹੀ ਕੱਲੀਆਂ ਟੌਰਾਂ ਨੇ।
ਹਾਂ ਹਾਂ ਹਾਂ
ਇਹ ਪਤਾ ਕੀ ਹੈ, ਇਹਨੂੰ ਘਰੇ ਤਾਂ ਕੋਈ ਪੁੱਛਦਾ ਨਹੀਂ, ਇੱਥੇ ਮਾਰ ਕੇ ਨਾ ਆਪਣੀ ਰੋਬ।
ਹਾਂ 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 ਹਾਂ
ਹੁਣ ਉਹੀ ਗੱਲ, ਉਹ ਸੁਣੀ ਤੂੰ ਗੱਲ ਕਿ ਲਾ ਕੇ ਅਧਗਾ ਹੋ ਕੇ ਵਧਗਾ, ਉਹ ਗੱਲ ਆਪਣੇ ਰੋਹ ਮਾਰ ਕੇ ਵਧਗਾ ਹੋ ਕੇ ਰੋਟੀ ਖਾ ਕੇ ਬਹਿ ਜਾਊ।
ਹਾਂ। ਤੇ ਹੋਰ ਤਾਂ ਗੱਲ ਆ, ਚਾਦਰ ਆਹ ਅਤਰ ਭਿੰਗਲੀ ਦੱਸ ਦੇਖੀ ਕਿਵੇਂ ਚਾਦਰਾ ਬੰਨੀ ਫਿਰਦੇ, ਦੇਖੀ ਰੰਗ ਬਰੰਗਾ। ਉਹ ਮੇਰੀ ਗੱਲ ਸੁਣ ਲਾ, ਚਾਦਰੇ ਨਾਲ ਖੋਸੇ ਹੁੰਦੇ ਆ, ਜੁੱਤੇ ਹੁੰਦੇ ਨੇ ਕਾਫੀ।
ਹਾਂ, ਚਾਦਰ ਸੱਚ ਚਾਦਰਾ ਨਹੀਂ, ਇਹ ਇਹਨਾਂ ਦੇ ਬੁੜੇ ਦੀ ਪੱਗ ਹੈ, ਉਹੀ ਬੰਨ ਲਿਆ,
ਹਾਂ ਦਾਖਾ ਸਾਡੇ ਉਹ ਹੀ ਲੇਡੇ ਕੱਢੀ ਗਿਆ ਨਾ।
ਉਹੀ ਬਸ ਪ੍ਰਭਾਵ।
ਹਾਂ ਵੀ ਮੈਂ ਐ ਕੀਤਾ ਤੇ ਮੈਂ ਐ ਕੀਤਾ, ਮੈਂ ਐ ਕੀਤਾ ਹੈ।
ਬਸ ਜਦੋਂ ਆਵੇ ਨਾ, ਹਾਂ ਹੂੰ ਕਰ ਛੱਡੇ, ਚੁੱਪ ਕਰ।
ਤੇ ਰੋਬ ਤਾਂ ਨਾ ਚੋਰ ਮਾਰਨ ਵਾਲੇ ਚਰਨੇ ਵਰਗਾ ਮਾਰਦਾ ਸੀ ਵੀ ਮੈਂ ਚਰਨ ਹੈ, ਉਹਦੇ ਵਰਗਾ ਨਹੀਂ ਕੋਈ ਬਣ ਸਕਦਾ।
ਹਾਂ, ਉਹਦੇ ਵਰਗਾ ਸੀ ਜਮੀ। ਦੱਸ ਹੂੰ ਰੀਲ ਜੀ ਕਿੰਨੀ ਚੱਲੀ ਜਾਂਦੀ ਹੈ ਨਾ।
ਹਾਂ ਹਾਂ, ਉਹਨਾਂ ਨੂੰ ਪਤਾ ਨਹੀਂ ਕਿ ਕਮਾਲ ਹੋ ਗਈ, ਤੁਸੀਂ ਮੇਰਾ ਨਾਂ
ਬੜੀ ਤਗੜੀ ਰੀਲ ਹੈ ਬਈ ਤਾਂ।
ਆ ਫੇਰ ਆ ਗਿਆ ਵਾ।
ਨਹੀਂ ਲਿਆ। ਉਹਨਾਂ ਨੂੰ ਤੂੰ ਮਸ਼ੀਨ ਮਸ਼ੂਨ ਨਹੀਂ ਚੱਲਣ ਦੇਣੀ ਕੋਈ ਕਿਸੇ ਕਿੱਲੇ 'ਚ।
ਯਾਰ ਫੇਰ ਆ ਗਿਆ ਯਾਰ, ਕੀ ਯਾਰ ਡਿਵੋਰਸ ਆ ਗਿਆ।
ਮੈਂ ਫਿਰ ਐਵੇਂ ਉਹ ਐ ਉਹਨੂੰ ਤੂੰ ਐਂ ਦੱਸ ਦੇ, ਸਾਡੀ ਤਾਂ ਪਾਣੀ ਦੀ ਵਾਰੀ ਹੋਵੇ ਨਾ ਤਾਂ ਜਾਨਵਰ ਵੀ ਚੁੰਝ ਨਹੀਂ ਭਰਦਾ ਪਾਣੀ ਦੀ, ਤੇ ਇਹਦਾ ਵੱਢ ਲੈਣਗੇ ਕਣਕ। ਤੇ ਨਹੀਂ ਪਰ ਮੈਂ ਆ ਗਿਆ, ਕੋਈ ਗੱਲ ਹੀ ਕੋਈ ਨਹੀਂ, ਠੀਕ ਹੈ। ਬਸ ਤੁਸੀਂ ਆ ਖੜੋ ਤੇ ਮੈਂ ਆ ਗਿਆ, ਠੀਕ ਹੈ।
ਉਸੇ ਕਹਤਾ
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸ਼ੇਰ ਬੱਗਿਓ ਕੀ ਹਾਲ ਹੈ? ਹੋਰ ਠੀਕ ਹੈ?
ਵਧੀਆ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂ, ਹੋਰ ਉਹ ਬਾ ਕੁਝ ਨਹੀਂ, ਐਵੇਂ ਗਲੱਕ ਗਲੁੱਕ ਜੀ ਆ ਗਈ, ਕਣਕ ਵੱਢਾਂਗੇ ਕਹਿੰਦਾ।
ਤਾਂ ਕੀ ਗੱਲ ਹੋ ਗਈ?
ਤੇ ਆ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਆ ਗਿਆ। ਸੱਚ ਮੈਂ ਤੁਹਾਨੂੰ ਵੀ ਕੱਲ ਮੈਂ ਕਹਿਣਾ ਭੁੱਲ ਗਿਆ, ਦੱਸਣਾ ਭੁੱਲ ਗਿਆ ਕੋਈ।
ਬਹਿ ਜਾ।
ਕੱਲ ਦਾ ਮੈਂ ਤੁਹਾਨੂੰ ਅਜੇ ਪੂਰਾ ਦੱਸ ਕੇ ਨਹੀਂ ਗਿਆ। ਮੈਂ ਤਾਂ ਬੋਲੇ ਵੱਡੇ ਵੱਡੇ ਕਾਂਡ ਕਰੇ, ਬੋਲੇ ਵੱਡੇ ਵੱਡੇ।
ਅੱਛਾ ਜੀ,
ਹਾਂ, ਤੂੰ ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਮੇਰੇ ਚ ਮੈਨੂੰ ਮੈਨੂੰ ਤਾਂ ਪਤੰਦਰਾ ਸਾਰਾ ਜ਼ਿਲ੍ਹਾ ਜਾਣਦਾ ਸਰਸਾ, ਤੇ
ਕਿ ਨਹੀਂ
ਅੱਛਾ ਜੀ,
ਤੁਸੀਂ ਪਿੰਡ 'ਚ ਹੀ ਲੈ ਕਾਂਡ
ਤਾਂ ਕਾਂਡ ਤਾਂ ਕਿਹੜੇ ਕਿਹੜੇ ਕੀਤੇ ਆ?
ਕਿਹੜੇ ਕਿਹੜੇ ਕਿਹੜੇ?
ਮੈਂ ਨਿਰੀ ਕਰਿਆ। ਇੱਕ ਤਾਂ ਇੱਧਰ ਸਰਸੇ ਦੇ ਉਤਲੇ ਪਾਸੇ
ਹੂੰ
ਕੁੜੀ ਛੇੜੀ ਹੈ।
ਮੈਂ ਗਿੱਚੀ 'ਚ ਮਾਰੂ ਸਾਲਾ, ਇਹ ਜੇ ਕੰਮ ਕਰਦਾ ਮਰਦ ਬੰਦਾ ਮੈਂ।
ਨਹੀਂ ਤਾਂ ਕਾਂਡ ਤਾਂ ਉਹੀ ਹੁੰਦੇ ਆ।
ਨਹੀਂ ਨਹੀਂ, ਉਹ ਨਹੀਂ, ਉਹ
ਕਬਜ਼ੇ
ਅੱਛਾ
ਕਬਜ਼ੇ 'ਚ ਨਹੀਂ।
ਕਬਜ਼ੇ ਲੈਂਦੇ ਰਹੇ ਮੈਂ, ਕਬਜ਼ੇ।
ਉਹ ਉਹ ਉਹ
ਅੱਛਾ ਜੀ।
ਹਾਂ, ਸੈਂਤੀ ਕਿੱਲਿਆਂ ਦਾ ਕਬਜ਼ਾ ਤਾਂ ਇੱਕ ਲਿਆ,
ਹਾਂ
ਹੂੰ
ਇੱਕ ਆਪਣਾ ਚੌਵੀ ਪੱਚੀ ਕਿੱਲਿਆਂ ਦਾ ਕਬਜ਼ਾ ਇੱਧਰ ਆਪਣੇ ਆ ਸੰਗਰੀਏ ਦੇ ਪਰਲੇ ਪਾਸੇ ਉੱਥੇ ਲਿਆ।
ਪਰਲੇ ਪਾਸੇ, ਹਾਂ ਹਾਂ
ਤੁਹਾਨੂੰ ਵੀ ਕਦੇ ਸ਼ੇਰ ਵਗਿਆ ਤੂੰ ਬਾਹਰ ਅੰਦਰ ਫਿਰਦਾ ਤੁਰਦਾ, ਕਦੇ ਲੋੜ ਪੈ ਜਾਂਦੀ ਕਬਜ਼ਾ ਕੁਬਜ਼ਾ ਕੋਈ ਲੈਣਾ ਹੋਵੇ ਤਾਂ ਮੈਨੂੰ ਦੱਸ ਦਿਓ, ਫੋਨ ਹੀ ਕਰਦੀ ਯਾਰ, ਤੇ ਕਾਸੇ ਦਾ ਹੀ ਲੈਣਾ ਹੋਵੇ ਭਲਾ ਕਬਜ਼ਾ ਤੇ ਆਪਾਂ ਛੱਡਦੇ ਹੀ ਨਹੀਂ, ਠੀਕ ਹੈ ਨਾ?
ਹਾਂ, ਚੰਗਾ ਚੰਗਾ ਜੀ, ਚੰਗਾ। ਹੂੰ ਵਾਹ,
ਤੇ ਤੁਸੀਂ ਮੈਂ ਕਿਹਾ ਨਹੀਂ ਮੁੱਕਰਦਾ, ਮੈਂ
ਮੁੱਕਰ ਨਾ ਚਾਹੀਦਾ।
ਨਹੀਂ ਨਹੀਂ,
ਕੀਤਾ ਕੀ ਹੈ? ਅੜਤਾਲੀ ਸਾਲ ਮੇਰੀ ਉਮਰ ਹੈ ਮੇਰੀ ਸ਼ੇਰ ਵਗਿਆ, ਤੇ ਤਰਤਾਲੀ ਦਾ ਕਬਜ਼ੇ ਲੈ ਲਏ ਤੂੰ ਪਹਿਲਾਂ ਮੈਂ।
ਹਾਂ
ਤੁਸੀਂ ਤਾਂ ਜਮਾਂ ਹੀ ਤੁਹਾਨੂੰ ਪਤਾ ਹੀ ਨਹੀਂ ਹੈਗਾ ਗੱਲਾਂ ਦਾ। ਜਿਉਂਦੇ ਰਹੋ, ਜਿਉਂਦੇ ਰਹੋ। ਚੰਗਾ ਪੁੱਤ, ਚੱਲਦਾ ਫਿਰ ਮੈਂ, ਕੋਈ
ਚੰਗਾ ਚੰਗਾ ਚੰਗਾ,
ਤਾਂ ਜੇ ਮੈਂ ਨਾਰ ਜੇ ਮੈਂ ਨਾਰ ਰਲਣਾ ਹੋਵੇ ਫੇਰ?
ਲੋੜ ਪੈ ਜੇ ਮੈਨੂੰ
ਕੋਈ ਨਹੀਂ, ਬਹਿ ਜਾ।
ਐ ਨੀ। ਤੂੰ ਤਾਂ ਤੈਨੂੰ ਜਦੋਂ ਮੇਰੇ ਬਾਰੇ ਪਤਾ ਹੀ ਨਹੀਂ ਰੱਖਦਾ ਨਾਲ ਤੈਨੂੰ।
ਚੰਗਾ ਚੰਗਾ ਜੀ, ਫਿਰ ਮਿਲਦੇ ਜੀ। ਚੰਗਾ, ਧੰਨ ਧੰਨਵਾਦ, ਧੰਨਵਾਦ ਜੀ,
ਹਾਂ ਠੀਕ ਹੈ, ਫੇਰ ਮਿਲਦੇ ਜਦੋਂ ਮਰਜ਼ੀ ਸੱਦ ਲਿਓ ਤੁਹਾਡੇ ਤਾਏ ਨੂੰ, ਮੈਨੂੰ ਤਾਂ ਜ਼ਿਲ੍ਹਾ ਸੱਦਦਾ ਸਾਰਾ। ਠੀਕ ਹੈ, ਚੰਗਾ ਫਿਰ ਪੁੱਤ, ਠੀਕ ਹੈ।
ਧੰਨਵਾਦ।
ਓ ਬਾਈ ਯਾਰ ਇਹ ਨਾ ਕੰਗਰੂਲਾ ਜਿਹਾ ਕਿੱਥੋਂ ਆ ਜਾਂਦਾ ਨਿੱਕੇ ਦੀ।
ਹਾਂ ਹੂੰ ਉਹ ਮੈਂ ਜਾਣਦਾ, ਤੁਹਾਨੂੰ ਦੱਸਿਆ ਤਾਂ ਹੈ।
ਉਹ ਬਾਈ ਜਮੇ ਹੀ ਪੇਠੇ ਵਰਗਾ, ਨਾ ਕੋਈ ਕੱਦ ਨਾ ਕੋਈ ਬੱਦ ਹੈ।
ਹਾਂ ਹਾਂ
ਤੂੰ ਹੈ ਜਾਣਦਾ ਤੇ ਮੇਰੇ ਤੇ ਕਰੀ ਜਾਂਦਾ ਹਵਾ ਇਹ। ਤੇ ਬਾਈ ਬਣ ਕੇ ਜਾ ਇਹਨੂੰ ਨਾ ਸਾਈਡ ਤੇ ਲਾ, ਕੋਈ ਇਹੋ ਜਿਹੀ ਗੱਲ ਕਰ ਵੀ ਆਪਾਂ ਨੂੰ ਬੁਲਾਵੇ ਨਾ ਇਹ।
ਹਾਂ, ਇਹਨੂੰ ਐ ਹੋਗਾ ਨਾ ਰਿਸ਼ਤੇਦਾਰ ਆ ਯਾਰ, ਰੋਹ ਪਾ ਲਓ ਯਾਰ।
ਹਾਂ ਵੀ ਬੁਲਾਵੇ ਨਾ, ਇਹੋ ਜਿਹੀ ਗੱਲ
ਇਹਦਾ ਕੀ ਹੱਲ ਕਰ ਗਈ ਯਾਰ? ਕਿ ਐਂ ਕਰਦਾ, ਮੇਰੀ ਗੱਲ ਸੁਣ, ਐਂ ਕਰਦਾ ਇੱਥੋਂ ਲੈ ਅੱਗੇ ਦਬਲ ਲੱਗੀ ਫਿਰ ਗੱਲ ਨੂੰ।
ਇੱਥੋਂ ਦਵਾ ਦੇ ਬਾਈ, ਮੈਨੂੰ ਗੇਮ ਹੀ ਨਹੀਂ ਖੇਡਣ ਦਿੰਦਾ।
ਅੱਛਾ
ਹੋਰ ਮੈਂ ਨਹੀਂ ਇਹੋ ਜਿਹੀ ਬਦਮਾਸ਼ ਕੀਤੀ।
ਚੱਲ ਆਪਾਂ ਸੋਚਦੇ ਹਾਂ, ਤੁਹਾਨੂੰ ਦੱਸਤੀ ਗੱਲ। ਕੱਲ ਨੂੰ ਐਂ ਜਾਊ ਭੱਜਾ ਤੂੰ ਲਾ ਸ਼ਰਤ ਆ, ਮੈਂ ਤੈਨੂੰ ਕਹਿਤੀ, ਇਦੋਂ ਬਾਅਦ ਨਹੀਂ ਇਹ ਨਹੀਂ ਕਿਸੇ ਤਰ੍ਹਾਂ।
ਇਹ ਬੰਦਾ ਹੈ ਹੀ ਐਡਾ ਕੱਟੜ, ਇਹ ਜਾਂਦੇ ਨਹੀਂ।
ਉਹ ਮੈਂ ਜਾਣਦਾ, ਲਾ ਦਵੱਲਾਂ ਕੱਲ ਨੂੰ, ਠੀਕ ਹੈ।
ਕੌਣ ਲਾ ਸ਼ਰਤ
ਲੈ ਲੈ ਲੱਗ ਗਈ ਪੱਕਾ ਜਮਾ।
ਬਰਫੀ ਡੱਬਾ ਕਤ ਤੇਲੀ। ਠੀਕ ਹੈ।
ਨਹੀਂ ਹੁਣ
ਯਾਰ ਹੋ ਜਾਂਦਾ ਬੈਲੀ ਤੋਂ ਓਏ।
ਹਾਂ ਹਾਂ, ਆਏ ਬਗਿਆ ਬਗਿਆ ਕਾਹਤੋਂ ਜਾਂਦਾ?
ਘੇਰ ਗਏ, ਪਤਾ ਨਹੀਂ ਯਾਰ, ਆਪਾਂ ਨੂੰ ਦੇਖ ਕੇ ਜੇ ਭੱਜ ਲੈਂਦਾ।
ਕਿਉਂ
ਆ ਜਾ, ਪੁੱਛਦੇ ਆਂ ਗੱਲ, ਖਿੱਚ ਲਾ ਕੰਮ।
ਚਾਦਰਾ ਕਾਹਤੋਂ ਲਾ ਗਿਆ ਇਹ?
ਤਾਇਆ ਆ ਜਾ, ਆ ਜਾ।
ਉਹ ਤਾਇਆ, ਤਾਇਆ,
ਤਾਇਆ ਖੜੀ, ਉਹ ਗੱਲ ਸੁਣੀ,
ਹੋ ਹੋ ਹਾਂ
ਓਏ ਗੱਲ ਤਾਂ ਸੁਣ ਲੈ।
ਗੱਲ ਤਾਂ ਹੁਣ ਹਾਂ ਆ
ਹਾਂ ਹਾਂ, ਕੀ ਹੈ ਸ਼ੇਰ ਬੱਗਿਆ?
ਉਹ ਤਾਇਆ ਨੂੰ ਮਿਲਾ।
ਹਾਂ ਹਾਂ, ਦੱਸੋ ਜੇ।
ਤਾਇਆ, ਮੇਰੀ ਗੱਲ ਤਾਂ ਇੰਨਾ ਭੱਜਿਆ ਕਦੇ ਜਾਂਦਾ ਗੱਲ ਤਾਂ
ਇੰਨਾ ਭੱਜਿਆ ਕਦੋਂ ਜਾਂਦਾ?
ਮੈਂ ਤਾਂ ਕੰਮ ਜਾਂਦਾ ਸੀ ਭਾਈ।
ਉਹ ਸਾਡੇ ਆਫਤ ਆ ਗਈ।
ਕਿਵੇਂ, ਕੀ ਹੋ ਗਿਆ?
ਦੱਸ ਬਾਈ।
ਸਾਡੇ ਤੇ ਆ ਗਈ ਮੁਸੀਬਤ ਤੇ
ਹਾਂ
ਕੀ ਗੱਲ ਹੋ ਗਈ?
ਅਸੀਂ ਨਾਲ ਦੇ ਨਾਲ ਤੁਹਾਨੂੰ ਯਾਦ ਕੀਤਾ।
ਹਾਂ
ਅੱਜ ਕਰਨਾ ਹੀ ਚੱਲ। ਹਾਂ ਮੇਰੇ ਹਾਂ
ਹੋਰ ਇੱਕ ਨਾ ਕਬਜ਼ਾ ਸੀਗਾ ਜੀ।
ਹਾਂ,
ਲੈ ਦੱਸ, ਕਬਜ਼ੇ ਹੋਰ ਕਤ ਕੀਤਾ ਕੀ ਆਪਾਂ? ਕਬਜ਼ੇ ਲੈ ਕੇ ਮੈਂ ਦੱਸੋ ਕਿੱਥੇ
ਹਾਂ ਤਾਇਆ,
ਮੇਰੇ ਪਹਿਲਾਂ ਖੜ ਖੜ ਖੜ, ਪਹਿਲਾਂ ਮੈਨੂੰ ਐਂ ਦੱਸ, ਇੱਕ ਤਾਂ ਕਬਜ਼ੇ ਹੁੰਦੇ ਜ਼ਮੀਨ ਵਾਲੇ, ਇੱਕ ਕਬਜ਼ੇ ਹੁੰਦੇ ਬਾਰਾਂ ਵਾਲੇ, ਕਿਹੜੇ ਕਬਜ਼ੇ ਤੂੰ ਲੈਤੇ ਕਿਸੇ ਤੋਂ?
ਹੈ? ਓਏ ਯਾਰ ਤੈਨੂੰ ਯਾਰ ਕਮਾਲ ਹੋ ਗਈ, ਮੇਰੇ ਰਹਿਣ ਪਤਾ ਨਹੀਂ ਲੱਗਦਾ ਮੇਰੀ ਦਾੜੀ ਮੁੱਛ ਤੋਂ ਬੈਲੀ
ਉਹ ਜ਼ਮੀਨਾਂ ਵਾਲੇ ਤਾਇਆ, ਗੱਲ ਸੁਣੀ।
ਹਾਂ
ਕਬਜ਼ੇ ਲੈ ਜ਼ਮੀਨਾਂ ਦੇ।
ਹਾਂ ਹਾਂ ਠੀਕ
ਠੀਕ ਠੀਕ ਠੀਕ।
ਹਾਂ ਦੱਸ, ਤੂੰ ਦੱਸ, ਤੂੰ ਕੀ ਕੰਮ ਆ ਤੈਨੂੰ?
ਤਾਇਆ, ਮੈਂ ਦੱਸਾਂ, ਕਬਜ਼ਾ ਹੈਗਾ ਜ਼ਮੀਨ ਦਾ,
ਹਾਂ,
ਕਿੱਥੇ ਆ ਪੁੱਤ?
ਬਠਿੰਡੇ ਹੈ ਜੀ।
ਬਠਿੰਡੇ ਹੈ।
ਉਹ ਬਠਿੰਡਾ ਦਾ ਆਪਣਾ ਹੁਣ ਲੈ ਲਾਂਗੇ, ਘੰਟੇ
ਹਾਂ
ਹਾਂ,
ਜਾ ਕੇ ਲੈ ਲਾਂਗੇ, ਬੜੀ ਗੱਲ ਹੈ।
ਹਾਂ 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 ਹਾਂ
ਬਸ ਨਿਆਰੀ ਹੈ ਜੀ,
ਕਿੰਨੀ ਕੁ ਜ਼ਮੀਨ ਹੈ?
ਹਾਂ, ਚਾਲੀ ਕਿੱਲੇ।
ਚਾਲੀ ਕਿੱਲੇ ਹੈ ਜੀ।
ਚਾਲੀ ਕਿੱਲੇ,
ਹਾਂ,
ਹਾਂ
ਵੀਹ ਕਿੱਲੇ ਲਊਂਗਾ ਵਿੱਚੋਂ, ਕਬਜ਼ਾ ਲੈ ਦੂੰਗਾ।
ਹਾਂ, ਐਂ ਕਰੋ ਜੀ,
ਨਹੀਂ ਵੀਹ ਨਹੀਂ, ਪੰਜਾਂ ਤੇ ਗੱਲ ਮੁੱਕ ਗਈ।
ਨਹੀਂ ਚੱਲ ਐਂ ਕਰੋ ਜੀ, ਐਂ ਕਰੋ, ਐ ਦਸ ਚ ਕਰ ਲਓ ਜੀ,
ਨਾ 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 ਪਾ, ਮੈਂ ਲੰਡੂ ਬਦਮਾਸ਼ ਆ ਯਾਰ।
ਦਸ
ਚੱਲ
ਤੀਹ ਸਾਡੇ
ਤੀਹ ਸਾਡੇ
ਕੋਈ ਨਹੀਂ, ਚੱਲ ਤੂੰ ਕਿਹੜਾ, ਤੂੰ ਸਿਆਣਾ ਬੰਦਾ, ਤੇ ਚੱਲ ਦਸ ਕਿੱਲੇ ਲਊਂਗਾ ਵਿੱਚੋਂ ਮੈਂ।
ਹਾਂ ਹਾਂ ਠੀਕ ਹੈ, ਪਰ ਇਹ ਹੈ ਜੀ ਅਸੀਂ ਜਾਂਦੇ ਨਹੀਂ,
ਨਹੀਂ ਫਿਰ ਤੂੰ ਨਾਲ ਤਾਂ ਇੱਕ ਜਣੇ ਨੂੰ ਜਾਣ
ਦਾ ਜਾਂਦੇ ਨਹੀਂ,
ਤੁਹਾਨੂੰ ਦਸ ਜਗ੍ਹਾ ਦੱਸ ਦੂੰਗਾ।
ਨਾ ਜਗ੍ਹਾ, ਚੱਲ ਜਗ੍ਹਾ ਦੱਸ, ਬੰਦੇ ਕਿੰਨੇ ਹੋਣਗੇ ਮੈਨੂੰ ਐਂ ਦੱਸ ਪਹਿਲਾਂ ਤੂੰ।
ਜਗ੍ਹਾ ਦੱਸ ਦੂੰ।
ਬੰਦੇ ਉੱਥੇ ਤਿੰਨ ਚਾਰ ਸੌ ਬੰਦਾ ਜੀ।
ਉਹ ਤਿੰਨ ਤਿੰਨ ਚਾਰ ਸੌ ਗੱਲ ਹੀ ਕੋਈ ਨਹੀਂ, ਹਜ਼ਾਰਾਂ ਦਬੱਲੇ ਆ।
ਹਾਂ ਹਾਂ ਹਾਂ,
ਹਾਂ,
ਤੇ ਮੈਨੂੰ ਫਿਰ ਤੂੰ ਨਾਲ ਫਿਰ ਜਾਂਦਾ ਨਹੀਂ, ਮੈਨੂੰ ਜਗ੍ਹਾ ਤਾਂ ਦੱਸ ਫਿਰ
ਵਾਹ ਵਾਹ, ਠੀਕ ਹੈ।
ਗੱਲ ਤਾਂ ਸੁਣ ਲੈ ਬਾਈ, ਮੈਂ ਦੱਸਦਾ।
ਕਿੱਥੇ ਆ।
ਹਾਂ,
ਖਾਣ ਪੀਣ, ਕੋਈ ਬੋਤਲ ਸ਼ੋਤਲ, ਪਊਆ ਪਊਆ ਜਿਹੜਾ ਕੁਛ ਵੀ, ਕੋਈ ਬੋਤਲ ਪੀਂਦਾ, ਪਊਆ ਪੀਂਦਾ, ਮਾਸ ਮਿੱਟੀ ਜਿਹੜਾ ਵੀ ਕੋਈ ਸਾਰਾ ਟਾਈਟ ਕਰਕੇ ਭੇਜੇਗਾ ਬਈ।
ਉਹ ਨਹੀਂ, ਤਾਏ ਨੇ ਜਾਣੀ ਇਕੱਲੇ ਨੇ ਹੈ।
ਉਹ ਯਾਰ ਮੈਂ ਉਹ ਤੁਸੀਂ ਕਿ ਉਸ ਤੋਂ ਲੈਣਾ ਕੀ ਹੈ ਯਾਰ?
ਹੂੰ, ਹਾਂ,
ਮੈਂ ਬੰਦੇ ਲਿਜਾਵਾਂ, ਮੇਰਾ ਇਕੱਲੇ ਦਾ ਹੀ ਬਹੁਤ ਹੋਇਆ, ਮੈਂ ਆਪੇ ਹੀ ਕੁਝ ਕਰਾਂ, ਤੁਹਾਡੀ ਨਹੀਂ ਉਹ ਜ਼ਿੰਮੇਵਾਰੀ, ਉਹ ਮੇਰੀ ਜ਼ਿੰਮੇਵਾਰੀ ਹੈ।
ਬਸ ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਕਬਜ਼ਾ ਤੁਹਾਨੂੰ ਲੈ ਦੂੰ, ਦਸ ਕਿੱਲੇ
ਹਾਂ,
ਥਾਂ ਟਿਕਾਣਾ ਦੱਸ ਦੇ।
ਲਊਂਗਾ ਵਿੱਚੋਂ ਮੈਂ।
ਦਸ ਕਿੱਲੇ ਪੱਕਾ ਜੀ।
ਹਾਂ ਮੈਨੂੰ ਫਿਰ ਜਗ੍ਹਾ ਤਾਂ ਦੱਸੋ।
ਥਾਂ ਹਾਂ
ਜਗ੍ਹਾ ਜੀ
ਹਾਂ
ਹਾਂ
ਜਿਹੜਾ ਬਠਿੰਡੇ ਆਰਮੀ ਕੈਂਟ ਨਹੀਂ ਫੌਜਾਂ ਵਾਲਾ,
ਉਹਦੇ ਸਾਹਮਣੇ ਹੈ।
ਹਾਂ ਹਾਂ ਹਾਂ।
ਉਹੀ ਜਗ੍ਹਾ ਦੱਬਣੀ ਹੈ ਜੀ।
ਉਹ ਮੈਂ ਐਡਾ ਵੀ ਵੇਲੀ ਨਹੀਂ, ਉਹ ਤਾਂ ਛਾਉਣੀ ਹੈ ਫੌਜੀਆਂ ਦੀ ਐਡਾ। ਉਹ ਮੈਂ ਲੰਡੂ, ਉਹ ਮੈਂ ਐਡਾ ਵੇਲੀ ਨਹੀਂ ਯਾਰ।
ਤਾਇਆ ਬਣ
ਵੀਹ ਕਿੱਲੇ ਦੇਵਾਂਗੇ।
ਉਹ ਮੈਂ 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 ਕਿੱਲਾ ਵੀ ਨਹੀਂ ਲੈਂਦਾ, ਉਹ ਮੈਂ
ਵੀਹ ਕਿੱਲੇ ਲੈਣੇ
ਓ ਤੇਰੀ ਕੁੜੀ ਨੂੰ ਯਾਰ ਯਾਰ ਟੁਰ ਜਾ।
ਮੈਂ ਕਿੱਲਾ ਵੀ ਨਹੀਂ ਲੈਂਦਾ ਯਾਰ। ਮੈਂ ਉਹ ਛੱਡ ਯਾਰ, ਉਹ ਮੈਂ ਤਾਂ ਗਲਤੀ ਹੋ ਗਈ। ਉਹ ਮੈਂ ਮੈਂ ਬਦਮਾਸ਼ ਨਹੀਂ, ਮੈਂ ਐਡਾ ਫੌਜੀ ਸ਼ਨੀ ਕਰ, ਮੈਂ ਨਹੀਂ, ਮੈਂ ਐਡਾ ਵੇਲੀ ਨਹੀਂ।
ਨਹੀਂ ਬਦਮਾਸ਼ ਨਹੀਂ, ਤਾਇਆ ਬਣ ਕੇ ਆ ਜਾ ਯਾਰ, ਦਵਾ
ਮੈਨੂੰ ਛੱਡ ਦਿਓ, ਉਹ ਮੈਨੂੰ ਛੱਡ ਦਿਓ, ਮੈਨੂੰ
ਡਰਮ ਮਰ ਗਿਆ ਓਏ ਦਾ।
ਉਹ ਫੜ ਲਾ ਓਏ, ਆ ਜਾ, ਉਹ ਤਾਇਆ ਆ ਜਾ, ਜਾ।
ਛੱਡ ਦਿਓ, ਮੈਨੂੰ ਛੱਡ ਦਿਓ। ਮੈਂ ਮੈਂ ਨਹੀਂ ਮੈਂ ਨਹੀਂ।